ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਕਹਿੰਦੇ ਨੇ ਕਿ ਇੱਕ ਭਗਤ ਵੀਰ ਜੀ ਰਾਜੇ ਦੇ ਦਰਬਾਰ ਵਿੱਚ ਨੌਕਰੀ ਕਰਦੇ ਸੀ, ਪਰ ਉਹ ਰੱਬ ਨੂੰ ਨਹੀਂ ਮੰਨਦੇ ਸੀ। ਭਗਤ ਵੀਰ ਜੀ ਲੋਕਾਂ ਨੂੰ ਰੱਬ ਦੀ ਕਥਾ ਸੁਣਾਉਂਦੇ ਸੀ। ਇੱਕ ਬੰਦਗੀ ਵਾਲੇ ਬਾਬੇ ਨੇ ਪਤਾ ਕੀਤਾ ਕਿ ਭਗਤ ਵੀਰ ਜੀ ਰੱਬ ਨੂੰ ਨਹੀਂ ਮੰਨਦੇ। ਜਦੋਂ ਭਗਤ ਵੀਰ ਜੀ ਰਾਜੇ ਦੇ ਦਰਬਾਰ ਵਿੱਚ ਕਥਾ ਕਰਦੇ ਸੀ, ਰਾਜਾ ਆਪਣੇ ਦਰਬਾਰ ਚਲਾ ਗਿਆ। ਭਗਤ ਵੀਰ ਨੂੰ ਗੱਲਾਂ ਗੱਲਾਂ 'ਚ ਕਹਿੰਦੇ, ਠੀਕ ਹੈ, ਤੂੰ ਰਾਜੇ ਨੂੰ ਉਲਝਾ ਲਿਆ, ਉਹਨੂੰ ਸਮਝਾ ਲਿਆ, ਪਰ ਚੰਗੀ ਗੱਲ ਨਹੀਂ ਹੈ। ਜੇ ਤੁਸੀਂ ਲੋਕਾਂ ਨੂੰ ਉਪਦੇਸ਼ ਦਿੰਦੇ ਹੋ ਤਾਂ ਤੁਸੀਂ ਵੀ ਬੰਦਗੀ ਵਾਲੇ ਰਾਹ 'ਤੇ ਤੁਰ ਕੇ ਦੇਖੋ ਕੀ ਕੁਝ ਪੱਲੇ ਪੈਂਦਾ। ਇਹ ਬੰਦਗੀ ਵਾਲੇ ਬਾਬੇ ਨੇ ਭਗਤ ਵੀਰ ਨੂੰ ਕਿਹਾ। ਭਗਤ ਵੀਰ ਨੂੰ ਇਹ ਗੱਲ ਦੀ ਬੜੀ ਸੱਟ ਲੱਗੀ ਕਿ ਗੱਲ ਤਾਂ ਸੱਚੀ ਹੈ, ਐਵੇਂ ਲੋਕਾਂ ਨੂੰ ਕਹੀ ਜਾਂਦੇ ਆ ਵੀ ਨਾਮ ਜਪੋ ਤੇ ਮੈਂ ਆਪ ਜਪਦਾ ਨਹੀਂ ਆ। ਲੋਕਾਂ ਨੂੰ ਕਹਿੰਦੇ ਆ ਪਾਠ ਕਰੋ, ਪਰ ਆਪ ਕਰਦੇ ਨਹੀਂ। ਲੋਕਾਂ ਨੂੰ ਕਹਿੰਦੇ ਆ ਵਿਸ਼ਵਾਸ ਰੱਖੋ, ਆਪ ਕਰਦੇ ਨਹੀਂ। ਕਮੀ ਸਾਡੇ 'ਚ ਆ। ਭਗਤ ਵੀਰ ਜੀ ਨੇ ਰਾਜੇ ਦੀ ਨੌਕਰੀ ਛੱਡ ਦਿੱਤੀ ਜੀ। ਹੁਣ ਕਹਿੰਦਾ ਮੈਂ ਰੱਬ ਨੂੰ ਪਾਉਣਾ, ਜਿਸ ਰੱਬ ਦੀ ਮੈਂ ਕਥਾ ਕਰਦਾ। ਹੁਣ ਜਾ ਕੇ ਜੀ ਜੰਗਲ 'ਚ ਬੈਠਦੇ ਨੇ, ਭਗਤੀ ਕਰਦੇ ਨੇ, ਰੱਬ ਨੂੰ ਰੋਜ਼ ਧਿਆਉਂਦੇ ਨੇ। ਪਰ ਘਰ ਵਾਲੇ ਨੂੰ ਦੱਸਿਆ ਨਹੀਂ ਘਰੇ ਵੀ ਮੈਂ ਰਾਜੇ ਦੀ ਨੌਕਰੀ ਛੱਡ ਦਿੱਤੀ। ਜਦ ਪਹਿਲਾਂ ਰਾਜੇ ਦੀ ਨੌਕਰੀ ਕਰਦੇ ਸੀਗੇ, ਰੋਜ਼ ਸ਼ਾਮ ਨੂੰ ਕੁਝ ਨਾ ਕੁਝ ਘਰੇ ਲੈ ਕੇ ਆਉਣਾ, ਰਾਜੇ ਨੇ ਕੁਝ ਨਾ ਕੁਝ ਦੇਣਾ ਬੱਚਿਆਂ ਵਾਸਤੇ, ਘਰ ਲੈ ਜਾ, ਘਰ ਜਾ ਕੇ ਖਾ ਲਈ। ਹੁਣ ਜਦੋਂ ਜੰਗਲ 'ਚ ਹੋਣਾ ਤਾਂ ਪੱਲੇ ਹੁਣ ਕੁਝ ਵੀ ਨਹੀਂ ਹੁੰਦਾ ਸੀ। ਇੱਕ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਤਨਖਾਹ ਨਹੀਂ ਆਈ। ਘਰ ਵਾਲੀ ਨੇ ਪੁੱਛਿਆ, ਕਿਤੇ ਤਨਖਾਹ ਨਹੀਂ ਆਈ, ਕੋਈ ਭੇਟਾ ਨਹੀਂ ਆਈ, ਦੋ ਢਾਈ ਮਹੀਨੇ ਲੰਘ ਗਏ, ਕੀ ਹੋ ਗਿਆ? ਭਗਤ ਵੀਰ ਜੀ ਕਹਿੰਦੇ, ਹੁਣ ਮੈਂ ਉਸ ਰਾਜੇ ਦੀ ਨੌਕਰੀ ਨਹੀਂ ਕਰਦਾ, ਹੁਣ ਮੈਂ ਬਹੁਤ ਵੱਡੇ ਰਾਜੇ ਕੋਲ ਨੌਕਰੀ ਕਰਦਾ, ਉਹਦੇ ਘਰ ਵਿੱਚ ਜਾ ਕੇ ਕਥਾ ਕਰਦਾ ਹਾਂ। ਉਹਨੇ ਮੇਰਾ ਹਿਸਾਬ ਕਿਤਾਬ ਇੱਕੋ ਦਿਨ ਕਰਨਾ, ਜਿੱਦਣ ਉਹਨੇ ਮੇਰਾ ਹਿਸਾਬ ਕਿਤਾਬ ਕਰਤਾ ਉੱਦਣ ਆਪਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ। ਹੁਣ ਰੋਜ਼ ਜਾਣਾ ਜੀ, ਜੰਗਲ 'ਚ ਬਹਿਣਾ, ਭਗਤੀ ਕਰਨੀ, ਕਈ ਕਈ ਘੰਟੇ ਰੱਬ ਨੂੰ ਆਵਾਜ਼ਾਂ ਮਾਰਨੀਆਂ ਤੇ ਸ਼ਾਮ ਨੂੰ ਆ ਜਾਣਾ। ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ ਤੇ ਘਰੇ ਗਰੀ ਘਰੇ ਗਰੀਬੀ ਨੇ ਪਹਿਰਾ ਰੱਖ ਲਿਆ।
ਹੁਣ ਘਰ 'ਚ ਰੋਟੀ ਪੱਕਣੀ ਔਖੀ ਹੋ ਗਈ, ਬੱਚੇ ਭੁੱਖੇ ਰਹਿਣ ਲੱਗ ਪਏ। ਘਰ ਵਾਲੀ ਕਹਿੰਦੀ, ਮੈਂ ਤੈਨੂੰ ਛੱਡ ਕੇ ਚਲੇ ਜਾਣਾ ਭਾਈ, ਜੇ ਇਹੀ ਹਾਲ ਰਿਹਾ, ਬੱਚੇ ਭੁੱਖੇ ਨੇ, ਮੈਂ ਭੁੱਖੀ ਹਾਂ, ਸਾਡੀ ਜ਼ਰੂਰੀ ਲੋੜਾਂ ਨੇ ਉਹ ਨਹੀਂ ਪੂਰੀਆਂ ਹੋ ਰਹੀਆਂ, ਤੂੰ ਕਿਹੜੇ ਰਾਜੇ ਕੋਲ ਡਿਊਟੀ ਕਰਦਾ? ਵੀ ਸੱਚਾਈ ਹੈਗੀ ਆ ਨਾ ਜੀ। ਹੌਲੀ ਹੌਲੀ ਪਰਖ ਹੁੰਦੀ ਹੈ ਕਿ ਕੋਈ, ਕਿ ਮੈਂ ਕਹਿ ਲਵਾਂ ਜੀ ਕਿ ਕੋਈ ਭਾਗਾਂ ਵਾਲਾ ਹੀ ਹੈ ਬੰਦਾ, ਜਿਨ੍ਹਾਂ ਦੇ ਅੱਜ ਦੇ ਸਮੇਂ ਵਿੱਚ ਜੀਵਨ ਸਾਥੀ ਜਦੋਂ ਸਾਥ ਦਿੰਦੇ ਨੇ। ਜੀਵਨ ਸਾਥੀ ਦੀ ਪਰਖ ਬੰਦੇ ਦੀ ਗਰੀਬੀ ਵਿੱਚ ਪਤਾ ਲੱਗਦਾ। ਜਦੋਂ ਬੰਦੇ 'ਤੇ ਗਰੀਬੀ ਆਉਂਦੀ ਆ ਨਾ, ਫਿਰ ਪਤਾ ਲੱਗਦਾ ਕਿ ਜਿਹਦੇ ਨਾਲ ਮੈਂ ਚਾਰ ਲਾਵਾਂ ਲਈਆਂ, ਉਹ ਮੇਰਾ ਕਿੰਨਾ ਕੁ ਸਾਥ ਦਿੰਦਾ। ਭਗਤ ਵੀਰ ਜੀ ਦੀ ਘਰ ਵਾਲੀ ਕਹਿੰਦੀ, ਜੀ ਮੈਂ ਚੱਲੀ ਆਪਣੇ ਪੇਕੇ, ਰੋਟੀ ਪੱਕਣੀ ਔਖੀ ਹੋ ਗਈ ਜੀ, ਮੈਂ ਬੱਚੇ ਇੱਥੇ ਛੱਡ ਦੇਣੇ ਨੇ, ਇੱਥੇ ਤੂੰ ਸਾਂਭ ਲਈ। ਉਹ ਕਹਿੰਦਾ, ਬੇਫਿਕਰ ਰਹਿ, ਭਰੋਸਾ ਰੱਖ, ਜਿਹਦੇ ਰਾਜੇ ਦੇ ਘਰ ਮੈਂ ਨੌਕਰੀ ਕਰ ਰਿਹਾ ਨਾ, ਉਹਨੇ ਦੇਣਾ ਬਹੁਤ ਕੁਝ ਆ। ਭਗਤ ਵੀਰ ਜੀ ਹਟੇ ਨਹੀਂ ਜੀ। ਘਰ ਦੇ ਵਿੱਚ ਚੁੱਲ੍ਹਾ ਜਾਲਣ ਬਾਲਣਾ ਬੰਦ ਹੋ ਗਿਆ, ਬੱਚੇ ਭੁੱਖੇ ਰਹਿਣ ਲੱਗ ਪਏ, ਘਰ ਵਾਲੀ ਭੁੱਖੀ ਰਹਿਣ ਲੱਗ ਪਈ, ਘਰ 'ਚ ਕਲੇਸ਼ ਵੱਧ ਗਿਆ। ਭਗਤ ਵੀਰ ਜੀ ਨੇ ਇਹ ਨਹੀਂ ਸੋਚਿਆ ਕਿ ਹੁਣ ਮੈਂ ਰਾਜੇ ਕੋਲ ਚਲੇ ਜਾਵਾਂ। ਉਹਨਾਂ ਨੇ ਅੱਖਾਂ ਬੰਦ ਕਰਕੇ ਰੋਜ਼ ਭਗਤੀ ਕਰਨੀ ਪਰਮਾਤਮਾ ਦੀ, ਰੋਜ਼ ਪਰਮਾਤਮਾ ਦੇ ਗੁਣ ਗਾਉਣੇ। ਇੱਕ ਦਿਨ ਕੀ ਹੋਇਆ ਜੀ, ਪਰਮਾਤਮਾ ਅਕਾਲ ਪੁਰਖ ਰੱਬ ਨੇ ਇੱਕ ਰੂਪ ਧਾਰ ਲਿਆ। ਭਗਤ ਵੀਰ ਜੀ ਤਾਂ ਬੜੇ ਸਮਾਧੀ ਲਾਏ ਬੈਠੇ ਸੀ, ਬਹੁਤ ਗੱਡੇ ਭਰੇ ਹੋਏ ਨੇ ਰਾਸ਼ਨ ਦੇ। ਭਗਤ ਵੀਰ ਜੀ ਦੇ ਘਰ ਆਏ ਤੇ ਭਗਤ ਵੀਰ ਜੀ ਦੀ ਘਰ ਵਾਲੀ ਨੂੰ ਕਹਿੰਦੇ ਕਿ ਇਹ ਭਗਤ ਵੀਰ ਜੀ ਨੇ ਭੇਜੇ ਆ, ਜਿਸ ਰਾਜੇ ਕੋਲ ਉਹ ਕਥਾ ਕਰਦੇ ਨੇ। ਭਗਵਾਨ ਨੇ ਕਿੰਨਾ ਕੁਝ ਦਿੱਤਾ, ਗੱਡੇ ਭਰੇ ਰਾਸ਼ਨ ਦੇ, ਸਾਰਾ ਸਮਾਨ ਭਰ ਗਿਆ। ਜਦੋਂ ਸਭ ਕੁਝ ਹੋਇਆ ਜੀ, ਘਰ ਵਾਲੀ ਖੁਸ਼, ਬੱਚੇ ਖੁਸ਼। ਜਦੋਂ ਭਗਤ ਵੀਰ ਜੀ ਜਿਹੜੇ ਅਸਲੀ ਸਨ ਉਹ ਘਰ ਆਉਣ, ਫਿਰ ਉਹਨਾਂ ਨੇ ਦਿਮਾਗ 'ਚ ਕਿ ਘਰ ਜਾਊਂਗਾ, ਫਿਰ ਘਰ ਵਾਲੀ ਬੋਲੇਗੀ ਕਿੱਥੇ ਹੈ, ਰੋਟੀ ਦਾ ਪ੍ਰਬੰਧ ਨਹੀਂ ਕੀਤਾ। ਜਦੋਂ ਭਗਤ ਵੀਰ ਜੀ ਘਰੇ ਆਏ ਜੀ, ਘਰ ਵਾਲੀ ਕਹਿੰਦੀ, ਸੱਚੀ ਤੁਸੀਂ ਕਿਹਾ ਸੀ, ਮੈਂ ਹੀ ਸਬਰ ਨਹੀਂ ਕੀਤਾ। ਆ ਜਿਹੜੇ ਹੁਣ ਤੁਸੀਂ ਰਾਜੇ ਕੋਲ ਨੌਕਰੀ ਕਰਦੇ ਹੋ ਨਾ, ਇਹ ਰਾਜਾ ਬਹੁਤ ਵਧੀਆ ਹੈ। ਭਗਤ ਵੀਰ ਜੀ ਨੇ ਕਿਹਾ, ਕਿਵੇਂ? ਕਹਿੰਦੀ, ਦੇਖੋ ਕਿੰਨਾ ਕੁਝ ਆਪਣੇ ਘਰੇ ਰਾਜੇ ਨੇ ਭੇਜਿਆ, ਰਸੋਈ ਭਰੀ ਪਈ ਹੈ, ਕੱਪੜੇ ਬੱਚਿਆਂ ਨੂੰ, ਰਾਸ਼ਨ ਦਾ ਸਮਾਨ। ਰਾਜੇ ਨੇ ਤਾਂ ਇੰਨਾ ਵੱਡਾ ਵਧੀਆ ਹਿਸਾਬ ਕਿਤਾਬ ਕੀਤਾ, ਹੁਣ ਇਹ ਰਾਸ਼ਨ ਕਈ ਮਹੀਨੇ ਨਹੀਂ ਮੁੱਕਣਾ। ਭਗਤ ਵੀਰ ਜੀ ਦੇ ਮਨ ਵਿੱਚ ਆ ਗਿਆ ਕਿ ਪਰਮਾਤਮਾ ਨੇ ਆਪਣੀ ਖੇਡ ਵਰਤਾ ਦੀ ਹੈ। ਮੈਂ ਪਰਮਾਤਮਾ ਦੀ ਭਗਤੀ ਕਰਦਾ ਸੀ ਤੇ ਪਰਮਾਤਮਾ ਨੇ ਕਿਰਪਾ ਕਰਕੇ ਮੇਰੇ ਘਰ ਭਰਤੇ। ਮੇਰੀ ਘਰ ਵਾਲੀ ਮਾਨ ਸਨਮਾਨ ਇੱਜ਼ਤ ਦਿੰਦੀ ਹੈ ਮੈਨੂੰ। ਘਰ ਵਾਲੀ ਕਹਿੰਦੀ, ਜਿਸ ਰਾਜੇ ਦੇ ਘਰ ਤੁਸੀਂ ਨੌਕਰੀ ਕਰਨ ਜਾਂਦੇ ਹੋ, ਉਹਦੇ ਘਰ ਇਮਾਨਦਾਰੀ ਨਾਲ ਨੌਕਰੀ ਕਰਿਓ, ਬਹੁਤ ਕੁਝ ਦਿੱਤਾ ਉਸ ਰਾਜੇ ਨੇ ਸਾਨੂੰ। ਭਗਤ ਵੀਰ ਜੀ ਨੇ ਰੱਬ ਦਾ ਧੰਨਵਾਦ ਕੀਤਾ।
ਸਾਨੂੰ ਕੀ ਸਿੱਖਿਆ ਮਿਲਦੀ ਹੈ ਜੀ? ਕਿ ਤੁਸੀਂ ਗੁਰੂ ਗੁਰੂ ਕਰੀ ਚੱਲਿਓ, ਬਸ ਬਾਣੀ ਪੜ੍ਹੀ ਚੱਲਿਓ, ਫਿਕਰ ਨਾ ਕਰਿਓ। ਪਰਮਾਤਮਾ ਕਹਿੰਦਾ, ਤੂੰ ਨਹੀਂ ਪੁੱਤਰ ਫਿਕਰ ਕਰਨਾ ਕਿ ਰੋਟੀ ਕਿੱਥੋਂ ਮਿਲੂਗੀ, ਕੀ ਬਣੇਗਾ, ਕੀ ਨਹੀਂ ਬਣੇਗਾ। ਜਿਹਦੇ ਤੂੰ ਗੁਣ ਗਾਉਂਦਾ ਨਾ, ਉਹ ਰਾਜਾ ਬਹੁਤ ਵੱਡਾ ਹੈ, ਜਿਹਨੇ ਉਹਨੇ ਦੇਣਾ ਨਾ ਤੇਤੋਂ ਸਾਂਭਿਆ ਨਹੀਂ ਜਾਣਾ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।